ਬਾਰਿਸ਼ਾਂ ਕਾਰਨ ਪਿੰਡ ਸੈਦਾਂ ਵਾਲੀ ਦੇ ਵਿੱਚੋਂ ਲੰਘ ਰਹੇ ਸੇਮ ਨਾਲੇ ਦਾ ਪਾਣੀ ਓਵਰਫਲੋ ਹੋ ਗਿਆ, ਜਿਸ ਕਰਕੇ ਸੇਮ ਨਾਲਾ ਟੁੱਟਣ ਦੀ ਕਗਾਰ ਤੇ ਸੀ। ਸੂਚਨਾ ਮਿਲਦੇ ਹੀ ਐਸਡੀਐਮ ਸਾਹਿਬ, ਰਾਜਪਾਲ ਔਰ ਨਹਿਰ ਮਹਿਕਮੇ ਦੇ ਮੰਤਰੀ ਅਤੇ ਵਿਧਾਇਕ ਸੰਦੀਪ ਜਾਖੜ ਮੌਕੇ ਤੇ ਪਹੁੰਚੇ, ਲਿਆ ਜਾਇਜ਼ਾ ਅਤੇ ਕੰਮ ਅ, ਸ਼ੁਰੂ ਕਰਵਾਇਆ ਸੇਮ ਨਾਲੇ ਦੀ ਸਫਾਈ ਲਈ।
ਨਹੀਂ, ਉਹ ਕੋਈ ਆਪ- ਆਪਣਾ ਟੈਕਨੀਕਲ ਬੰਦਾ ਕਿਹੜਾ ਹੈ? ਉਹ ਉਹ ਪੰਕਜ, ਨਹੀਂ, ਕਿਉਂਕਿ ਉਹ ਮਤਲਬ ਜਿਸ ਇੱਥੇ ਜੇ ਕਹਿ ਰਹੇ ਵੀ ਆ ਤਾਂ ਹਰ ਪੰਦਰਾਂ ਮਿੰਟ ਚੇਂਜ ਹੋ ਰਿਹਾ, ਉਹ ਜੇ ਗਈ ਤਾਂ ਫਿਰ ਖੂਹੀਆਂ ਤੇ ਕੂਕ ਜਾਏ।
नहीं सर, सारे लारा पुल भी है जी तीन बांगे भी टक्कर लाग रही है जी, फिर आप बाने तोड़ बाने थोड़ी तोड़ांगा फिर आप।
ਸਾਰਾ ਪੁਲਾ ਨੜ ਲਾ ਰਿਹਾ ਜੀ। ਆ ਕਿਹੜੀ ਵਾਰਾ ਕੱਢਣ ਸੋਲੂਸ਼ਨ ਹੈ ਬਸ।
ਨਹੀਂ ਨਹੀਂ, ਮੈਂ ਤਾਂ ਪੁੱਛਣ ਆ ਰਿਹਾ ਜੀ, ਆ ਕਿ ਵੀ ਆਉਂ ਕੋਈ
नहीं जी, फिर कान सर जमींदारा ने खड़ा बना के दे देना कोनी जी, बाद में फिर
ਇਹਨਾਂ ਕੋਲ ਤਾਂ ਸਰ ਇੱਕ ਲੱਖ ਸੱਠ ਹਜ਼ਾਰ ਰੁਪਏ ਜਿਹੜਾ ਸਰਪੰਚ ਸਾਹਿਬ ਨੇ ਲਾਇਆ ਡਰੇਨ ਵਾਲਿਆਂ ਕੋਲ ਦੋ
ਇੱਕ ਸੌ ਇਕਾਨਵੇਂ ਜੀ।
ਨਹੀਂ, ਇੱਥੋਂ ਬਣਾਉਣ ਮੈਂ ਤਾਂ ਯਾਰ ਕੇ ਬਾਨ ਲੱਗੇ ਤਾਂ ਇਹੀ ਬਣਾ ਦੇ।
ਹਜ਼ਾਰ ਨਹੀਂ ਵਾਪਸ ਦੇਣਾ ਸੀ।
कोनी कौन दे साहब मैं तो आगे पल्लों कराए बैठा भाई को देने लाग रहे जी।
ਕੋਈ ਕੋਈ ਜੀ, ਮੈਂ ਤੇ ਪੱਲੋਂ ਪੱਲਾ ਸੇਮ ਨਾਲ ਪੱਲੋਂ ਦੇ ਰੱਖਿਆ ਜੀ।
ਜੀ ਬਣਾ ਕੇ ਦਿੰਦੇ ਆ, ਸੋ ਪੁੱਛ ਲਓ।
ਚਲੋ ਕੋਈ ਨਹੀਂ, ਕਰਾਇਆ ਬਾਤਾਂ ਬਾਤ ਮੈਂ ਕਰਾਂਗਾ ਇੱਕ ਇਮੀਡੀਏਟ।
ਰਾਹੁਲ ਚ
ਔਰ ਕੈਸੇ ਨਹੀਂ, ਹੁਣ ਆ ਜਿਹੜਾ ਆਪਣਾ ਇਮੀਡੀਏਟ ਕੋਈ ਰਿਲੀਫ ਕਿਵੇਂ ਮਿਲ ਸਕਦੀ?
लो
ਸੌਰੀ, ਬਸ thank you.
Sir, ਇੱਥੇ ਅਸੀਂ ਲੇਬਰ ਲਈ ਬੁਲਾਈ ਹੈ ਵੀ ਲੇਬਰ ਆ ਜੇ, ਲੇਬਰ ਨਾਲ ਆਪਾਂ ਇਹ ਕਢਾ ਦਾਂਗੇ ਸਰ ਪੁਲ ਤੇ ਇਹਨਾਂ ਨੂੰ ਖੜੇ ਕਰਕੇ, ਕਿਉਂਕਿ ਮਸ਼ੀਨ ਸਰ ਇੱਥੇ ਵੱਡੀ ਲਾਣੀ ਥੋੜ੍ਹੀ ਔਖੀ ਹੈ।
ਨਹੀਂ, ਮਸ਼ੀਨ ਮਸ਼ੀਨ ਨਹੀਂ ਨਹੀਂ, ਇੰਨਾ ਤੁਹਾਡੇ ਕੋਲੇ do you think time ਹੈਗਾ?
ਹਾਂ ਹਾਂ
ਕਿਉਂਕਿ ਮੇਨ ਤਾਂ ਜਿਵੇਂ ਦੱਸ ਰਹੇ ਆ ਵੀ ਜ- ਅਹ ਹਰ ਪੰਦਰਾਂ ਵੀਹ ਮਿੰਟ ਅਹ, ਕੋਈ ਇੱਕ ਅੱਧਾ ਇਹਨੂੰ ਆਪਾਂ ਕਰਦੇ ਆ ਬਰੀਚ ਕਰਦੇ, ਉਹਦੇ ਨਾਲ ਕੋਈ।
ਸਰ, ਇਹਨੂੰ ਤੋੜਨ ਦਾ ਤਾਂ ਫਾਇਦਾ ਨਹੀਂ।
ਹਾਂ, ਨਹੀਂ, ਮੈਂ ਤਾਂ ਤੁਹਾਨੂੰ ਕਿਉਂਕਿ ਜਵਾਬ ਅਸਲੀ ਟੈਕਨੀਕਲ ਤਾਂ ਤੁਹਾਨੂੰ ਹੀ ਪਤਾ ਵੀ ਜੇ ਆਪਾਂ ਇੱਕ ਅੱਧਾ ਬਰੀਚ ਕਰਦੇ ਆ, ਉਹਦੇ ਨਾਲ ਕੋਈ ਰਿਲੀਵ ਹੋਊਗਾ ਪ੍ਰੈਸ਼ਰ?
ਹਾਂ ਹਾਂ, ਮੈਂ ਸਮਝ ਰਿਹਾ ਸਰ ਤੁਹਾਡੀ ਗੱਲ। ਹਾਂਜੀ ਸਰ, ਜਦੋਂ ਤੱਕ ਇਹ ਕੇਲੀ ਨਹੀਂ ਨਿਕਲੇਗੀ, ਉਹ ਬਰੀਚ ਕਰਨ ਦਾ ਵੀ ਫਾਇਦਾ ਨਹੀਂ ਹੋਣਾ, ਕਿਉਂਕਿ ਉਹ ਜਾ ਕੇ ਫਸ ਜਾਏਗੀ ਜਿੱਥੋਂ ਆਪਾਂ ਤੋੜਾਂਗੇ। ਠੀਕ ਹੈ
ਨਹੀਂ, ਪਰ ਅ, ਇਹਨੂੰ ਜੇ ਲੈਟਸ ਸੇ ਇੱਥੇ ਕੇਲੀ ਜ਼ਿਆਦਾ ਹੈ, ਇਹਨੂੰ ਜੇ ਬਰੀਚ ਕਰਦੇ ਹੋ।
ਹਾਂਜੀ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਉਹਦਾ ਬਰੀਚ ਕਰਨ ਦਾ ਵੀ ਫਾਇਦਾ ਨਹੀਂ।
ਬਰੀਚ ਕਰਨ ਦਾ ਸਰ ਫਾਇਦਾ ਤਾਂ ਹੁੰਦਾ ਜੇ ਆਪਣੇ ਉੱਧਰ ਪਾਣੀ ਨਾ ਚੱਲਦਾ ਹੁੰਦਾ।
ਹਾਂ, ਮੈਂ ਫੋਲੋ ਕਰ ਗਿਆ ਵੀ ਆ ਪਾਣੀ ਇੱਥੇ ਰੁਕ ਰਿਹਾ।
ਹਾਂਜੀ
ਨਹੀਂ, ਗਲਤ ਹੈ ਵੈਸੇ ਆ ਵੀ ਠੀਕ।
ਚਾਰ ਜਗ੍ਹਾ है सर, फिर या
ਸਰ, ਇੱਥੇ ਅਸੀਂ
ਅੱਗੇ ਚਾਰ ਦਿਨ
तो चार जगह तोड़ा जब चलेगा यार, नहीं तो एक तोड़े को नहीं
ਫਿਰ ਉਹੀ ਗੱਲ ਹੈ ਨਾ, ਉੱਥੇ ਜਾ ਕੇ ਅੜ ਜੂਗਾ।
ਨਹੀਂ ਤਾਂ ਲੇਬਰ ਕਦੋਂ ਤੱਕ ਆ ਜੂਗੀ?
लेबर सर, Khuian Sarwar में हिला मरवाया है कि लेबर का अगर कोई अवेलेबल है तो। उसके अलावा उसके अलावा सर उसके अलावा सर ठेकेदार को भी
ਐਵੇਂ ਨਹੀਂ ਆਣੀ ਲੇਬਰ, ਹਿੱਲਾ ਮੌਕਾ ਮਰਾਨ ਨਾਲ ਥੋੜੀ ਆਊਗੀ। ਤੁਸੀਂ ਇਮੀਡੀਏਟ ਕੋਈ ਠੇਕੇਦਾਰ ਵਗੈਰਾ ਨੂੰ ਕਿੱਥੇ ਲੇਬਰ ਹੈਗੀ ਹੈ ਜੀ?
सर। लेबर मार के दो सौ बंदा भी तैयार है जी, मान तो हिले कौन बनानो जी, मानने बताओ पीस हो सर दिया जी, मैं तो दो मिनट बुला देंगे
ਇੱਕ ਇੱਕ ਇੱਕ
मुझे भी पहले नहीं दस जब से मैं पूछ रहा हूँ आपसे, तो आप अभी बता रहे हैं।
सर। मेरे को नहीं बोला जी आपने लेबर का,
सुनो,
नहीं, जब से मैं
एक
कोई
नहीं नहीं समझा,
सेकंड, एक सेकंड, ये
सर्वर से बात कर रहे हो
हमें नहीं बोला, हम बाद में आए हैं
है अभी पीसा तो यार, एक मिनट, ये है पीसा तो आ जाएगा, खड़ा है।
कौन दे साहब है, मैं तो आप एक लाख बानवे हजार
ना जी।
चलो एक मिनट, एक मिनट, एक कोई नहीं,
रुपये लगाए बैठा एक जो साहब हाँ भरी जी,
सरपंच साहब, कितनी लेबर है आपके पास?
पीसा एक सेकंड, एक दे बुलाओ, पीसा आ जाएगा तो बंदा बुलाओ,
मैं तो दो सौ बुला दूँ, बताओ
नहीं
बताओ दो सौ बंदा
कितना चाहिए?
राहुल, राहुल कितनी लेबर?
बुला दो, बताओ जी।
सर, यहाँ पे अगर पचास बंदे हों तो
पैंतीस बंदे तुम्हारे लागे रही, अभी लागे
मंगा पचास।
पैंती बंदा लाग रही है जी मौका के एरिया अभी देवा था हाजिर लग गेड़ा नरेगा का।
रहा, अभी हाजिर लाग रहे हैं जी। बताओ,
ਔਰ ਕੀ ਸਮਾਨ ਕੀ
ठीक है। नहीं, नरेगा नहीं, आपको
और टाइम लगवा देंगे आपका, कोई बात नहीं।
ਚਾਹੀਦਾ ਹੈ? ਕੀ ਸਮਾਨ ਚਾਹੀਦਾ ਹੈ?
सर एक मशीन और ट्रालियाँ वगैरह चाहिए होंगी हमें मिट्टी लाने के लिए यहाँ पे।
ਅੱਛਾ, ਮੇਰਾ ਇੱਕ ਸੁਝਾਅ ਹੈ, ਬਾਕੀ ਆਪ ਬੌਸ ਸੇ ਪੁੱਛ ਲਓ ਕਿ ਤੁਸੀਂ ਇੱਕ ਅੱਧਾ ਬੰਦਾ ਇੱਕ ਹੋਰ ਸੱਦੋ ਆਪਣਾ ਇਰੀਗੇਸ਼ਨ ਡਿਪਾਰਟਮੈਂਟ ਦਾ। ਠੀਕ, ਹਾਂ, ਐਕਸੀਅਨ ਸਾਹਿਬ ਆ ਰਹੇ।
ऐसे सब आ रहे हैं।
ਇਮੀਡੀਏਟਲੀ ਰਮਨ ਜੀ ਨੂੰ ਤੁਸੀਂ ਉਹ ਲਿਸਟ ਦਿਓ ਵੀ ਮੈਨੂੰ ਫਲਾਣੇ ਇੰਨੇ ਕੁ ਬੰਦੇ ਚਾਹੀਦੇ, ਕਈਆਂ ਜਿੰਨਾ ਟਰੈਕਟਰ ਟਰੂਟਰ ਕੀ ਚਾਹੀਦਾ, ਤੇ ਉਹ ਪੇਮੈਂਟ ਵਾਲਾ ਬੌਸ ਬੈਠੇ ਕਰਾ ਦਿਆਂਗੇ, ਕੋਈ ਦਿੱਕਤ ਨਹੀਂ, ਮਗਰ ਲੱਗਾਂਗੇ, ਇੰਨੀ ਦੇਰ ਪੇਮੈਂਟ ਕਰਾਈ ਦਿਆਂਗੇ। ਸਰ ਬਤਾਓ।
हाँ जी हाँ जी बिल्कुल जी, मंगाओ लेबर तो।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
मैं तो अभी मंगा दूँ, करो अपने बंदा का।
ਕੋਈ ਪੈਂਤੀ ਬੰਦਾ ਠੀਕ ਹੈ ਕਿ ਆਪਾਂ ਕਰੋੜਾਂ ਰੁਪਈਆ ਕੀ ਬਾਤ ਕਰਾਂ,
चलो तुम मंगाओ, पचास बंदा मंगाओ।
ਪਹਿਲਾਂ ਵੀ ਆਪਾਂ ਲੇਬਰ ਲਗਾਈ ਮੰਗ ਕੋਈ ਹਲਕੋ ਨਹੀਂ, ਆਪ ਹੋਰ ਲਗਾ ਦੇਂਗਾ।
ਕੋਈ ਲੱਖ ਚਲੋ ਇੱਕ ਕਰੀਏ, ਕੋਈ ਨਹੀਂ। ਅਭੀ ਇਹ ਹੈ, ਅਬ ਗਾਂਵ ਡੁੱਬਣ ਲੱਗ ਰਹੇ, ਨੁਕਸਾਨ ਦੇਖ ਮੇਰਾ ਤਾਂ ਪੰਜਕੋਸੀ ਦੌੜੋ ਨਹੀਂ, ਇਮੀਡੀਏਟਲੀ ਆਪਣਾ ਹੋਵੇਗਾ।
नहीं, ये नगद देसी पैसा जी लेबर लगाऊंगा, बे बांगे नगद
हाथ बाहर लेबर
ਹਾਂ, ਤਾਂ ਕੋਈ ਕਰ ਲਿਆਂਗਾ, ਰਿਪੜਾਂਗੀ ਕਰ
पेमेंट दे।
अपन तीन सौ बंदा बुला देंगे, लेबर के तो नहीं
ਲਿਆਂਗਾ।
हाँ, लेबर
है।
ਹਾਂ, ਤਾਂ ਪਹਿਲੀ
लेबर का आप लेबर आप पचास बंदे बुला दो एक बार, बुला
मांगे तैयार बैठी है जी। मैं को भाई तो दो ही मिनट में आ गई लेबर,
तो करो, वो
लो फिर।
पैंतीस बंदा तो हमारा ठीक है जी,
करो, बंदोबस्त करो।
पैंती बंदा तो मौका
नहीं,
बुलाओ भाई।
खड़े हैं जी यार।
दूसरा क्वेश्चन, इनमें बढ़ जाएगा बंदा?
बढ़ना कोनी तरताली तरताली
केड़ी निकालनी है जी यार।
संताली का डालण ला रहे सब कल का परसों कढवाण लाग रहे हैं जी।
अच्छा दिया, अच्छा ठीक है।
कुछ तो हल हो जाएगा सर।
ਤੇ ਆ ਕ੍ਰਿਟੀਕਲ ਪੁਆਇੰਟ ਹੈ, ਮਹਿਕਮੇ ਨੂੰ ਪਤਾ ਹੈ, ਸਰਕਾਰ ਨੂੰ ਪਤਾ ਹੈ, ਤੇ ਫਿਰ ਆ ਕਿਉਂ ਨੌਬਤ ਆਈ? ਮੈਂ ਕਿਉਂ ਇੱਥੇ ਖੜਾ, ਪਿੰਡ ਵਾਲੇ ਕਿਉਂ ਇੱਥੇ ਖੜੇ ਆ? ਆ ਨੌਬਤ ਨਹੀਂ ਆਣੀ ਚਾਹੀਦੀ ਸੀ। ਗੱਲ ਆ ਹੁਣ ਵਕਤ ਰੋਲਾ ਪਾਉਣ ਦਾ ਨਹੀਂ, ਰੋਲਾ ਤਾਂ ਜਦੋਂ ਮਸਲਾ ਹੱਲ ਹੋ ਜਾਊਗਾ, ਪਾਣੀ ਡਾਊਨ ਆ ਜਾਊਗਾ, ਪਾਣੀ ਸੁੱਕ ਜਾਊਗਾ, ਮੌਸਮ ਸਾਫ਼ ਹੋ ਜਾਊਗਾ, ਫਿਰ ਰੋਲਾ ਪਾਵਾਂਗੇ, ਫਿਰ ਦੱਸਾਂਗੇ ਸਰਕਾਰ ਨੂੰ, ਲੋਕਾਂ ਨੂੰ ਵੀ ਆ ਇਹਨਾਂ ਦੀ ਵਰਕਿੰਗ ਕੀ ਹੈ। ਇੱਕ ਵਾਰ ਤਾਂ ਆਪਾਂ ਮਸਲਾ ਹੱਲ ਕਰੀਏ। ਹਾਂ, ਮੌਕੇ ਦੀ ਸਿਚੁਏਸ਼ਨ ਹਾਂ।
ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਪਹੁੰਚੀ ਹੈ ਜੀ ਇੱਥੇ?
ਕਿਹਦੇ ਵੱਲੋਂ ਜੀ?
ਪ੍ਰਸ਼ਾਸਨ ਵੱਲੋਂ?
ਉਹ ਨਾ ਪੁੱਛੋ ਜੀ ਮੇਰੇ ਤੋਂ। ਲੋਕ ਪਹੁੰਚੇ ਹੋਏ ਹੈ, ਆਮ ਆਦਮੀ ਪਹੁੰਚਿਆ ਹੋਇਆ ਤਾਂ ਆਮ ਆਦਮੀ ਆਪਣਾ ਕੰਮ ਕਰ ਰਿਹਾ। ਪ੍ਰਸ਼ਾਸਨ ਦੀ ਗੱਲ ਨਾ ਹੀ ਕਰੀਏ ਇੱਕ ਵਾਰ ਤਾਂ ਠੀਕ ਹੈ, ਨਹੀਂ ਤਾਂ ਫਿਰ ਥੋੜ੍ਹਾ ਜਿਹਾ ਗੁੱਸਾ ਆ ਜਾਂਦਾ। ਠੀਕ ਹੈ, ਇੱਕ ਵਾਰ ਆਪਾਂ ਪਿੰਡਾਂ ਨੂੰ ਬਚਾਈਏ।
ਬਿਲਕੁਲ ਬਿਲਕੁਲ ਜੀ, ਇਹ ਜ਼ਰੂਰੀ ਹੈ ਜੀ।
ਐਂਡ ਆ ਆ ਹੈਗਾ ਉਹ ਤਾਂ ਤੁਸੀਂ ਮਗਰ ਵੀ ਵੇਖ ਲਿਆ। ਪਹਿਲੀ ਗੱਲ ਤਾਂ ਮੈਂ ਤਾਂ ਆਹੀ ਅਰਦਾਸ ਕਰਦਾ ਵੀ ਜਿਹੜੇ ਆਪਣੇ ਮਗਰਲੇ ਭਰਾ ਹੈ, ਤੁਸੀਂ ਵੇਖਿਆ ਹੋਣਾ ਸੁਲਤਾਨਪੁਰ ਲੋਧੀ ਸਾਈਡ ਵਗੈਰਾ, ਉਹਨਾਂ ਦੇ ਮੁਕਾਬਲੇ ਤਾਂ ਆਪਣੇ ਤਾਂ ਕੁਝ ਵੀ ਇੱਥੇ ਦਿੱਕਤ ਹੈ ਨਹੀਂ। ਉਹ ਤਾਂ ਵਿਚਾਰੇ ਉਹਨਾਂ ਦੇ ਤਾਂ ਪਿੰਡਾਂ ਦੇ ਪਿੰਡ ਡੁੱਬ ਗਏ, ਪਸ਼ੂ ਮਰ ਗਏ, ਮਕਾਨ ਡੁੱਬ ਗਏ, ਉੱਥੇ ਤਾਂ ਬਹੁਤ ਜ਼ਿਆਦਾ
ਬਿਲਕੁਲ ਬਿਲਕੁਲ ਸਰ, ਕਈ ਜ- ਕਈ ਜਗ੍ਹਾ ਸਥਿਤੀ ਪੀਣ ਵਾਸਤੇ ਪਾਣੀ ਵੀ ਨਹੀਂ ਹੈਗਾ ਉਹਨਾਂ ਕੋਲ ਜੀ।
ਹਾਂ ਕੋਈ ਕੋਈ ਚੀਜ਼ ਵਾਸਤੇ ਨਹੀਂ ਹੈ। ਤਾਂ ਇਸ ਕਰਕੇ ਬਟ ਅਦਰਵਾਈਜ਼ ਟੋਟਲ ਮਤਲਬ ਹੈ ਤਾਂ ਗਵਰਨੈਂਸ ਫੇਲੀਅਰ ਹੀ ਨਾ। ਸੋ ਆਹ ਇਸ਼ੂਜ਼ ਹੈਗੀ ਹੈ। ਹੁਣ ਉਹ ਸਰਪੰਚ ਸਾਹਿਬ ਮੈਨੂੰ ਕਹਿ ਰਹੇ ਸੀ, ਮਤਲਬ ਜਦੋਂ ਮੈਂ ਆਇਆ ਇੱਥੇ, ਮੈਂ ਕਿਹਾ ਜੀ ਬੁਲਾਓ ਬੰਦੇ, ਬੁਲਾਓ ਕਿ ਕਿੰਨੇ ਬੰਦੇ ਚਾਹੀਦੇ, ਉਹ ਝਿਜਕੇ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂ, ਮਤਲਬ ਕੀ ਪ੍ਰੋਬਲਮ, ਕਿਉਂ ਇੱਕਦਮ ਵੀ ਤੁਹਾਡਾ ਵੀ ਪਿੰਡ ਡੁੱਬ ਰਿਹਾ? ਉਹ ਕਹਿੰਦੇ ਜੀ ਕੱਲ੍ਹ ਤਿੰਨ ਦਿਨ ਜਿਹੜੇ ਬੰਦੇ ਦੀ ਪੇਮੈਂਟ ਉਹਨਾਂ ਨੂੰ ਤਾਂ ਪੈਸੇ ਦਿੱਤੇ ਨਹੀਂ ਕਿਸੇ ਨੇ, ਕੋਈ ਹਾਂ ਹਾਮੀ ਭਰੀ ਨਹੀਂ, ਤੇ ਉਹ ਵੀ ਪ੍ਰੋਬਲਮ ਹੈ। ਫਿਰ ਅਗਲੇ ਬੰਦੇ ਜੇ ਕੋਈ ਕੰਮ ਕੁਮ ਕਰ ਰਹੇ ਹੈ ਤੇ ਇਸ ਮੌਕੇ ਤੇ ਵੀ ਜੇ ਬੰਦਾ ਝਿਜਕ ਰਿਹਾ ਹੈ ਤੇ ਇਹਦਾ ਸਰਕਾਰ ਦੀ ਵਰਕਿੰਗ ਤਾਂ ਪਤਾ ਹੀ ਲੱਗੀ ਨਾ। ਤਾਂ ਸਰਕਾਰ ਨੂੰ ਇਮੀਡੀਏਟ ਮੈਂ ਪਰਸੋਂ ਲਿਖਿਆ ਸੀਗਾ, ਮੈਂ ਟਵੀਟ ਵੀ ਕੀਤਾ ਸੀ ਵੀ ਹਰ ਪਾਸੇ ਮਤਲਬ ਪਿਛਲੇ ਚਾਰ ਦਿਨਾਂ ਤੋਂ ਆਪਾਂ ਵੇਖ ਰਹੇ ਪੰਜਾਬ ਦੇ ਵਿੱਚ ਕੱਲ ਤੋਂ ਅਫਸਰਸ਼ਾਹੀ ਵਿਖੀ ਹੈ।
आई नो किया बना हुआ नहीं बापी ये तो आई इतनी दूर तो काटना यहाँ बन गई बना हुआ इन्ना होती फिर या फिर पल्ले पास
ਇੰਨੇ ਦਿਨ ਅਫਸਰਸ਼ਾਹੀ ਕਿੱਥੇ ਸੀ? ਉਹਨਾਂ ਨੂੰ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ ਸੀ, ਦਰਿਆ ਦੇ ਨਾਲ ਹੋਣਾ ਚਾਹੀਦਾ ਸੀ, ਜਿੱਥੇ ਜਿੱਥੇ ਕ੍ਰਿਟੀਕਲ ਪੁਆਇੰਟਸ ਹੈ ਉਹਨਾਂ ਦੀ ਇਨਸਪੈਕਸ਼ਨ ਦੇ ਉੱਤੇ ਹੋਣਾ ਚਾਹੀਦਾ ਸੀ।
आगे जान दे राम कुमारे साथी पड़े फिर आगे जान दे पर एक और एक दो बंदा और लगा ले अपन पकड़ा दे।
ਹੁਣ ਹੁਣ ਅਫਸਰਸ਼ਾਹੀ ਬਾਹਰ ਨਿਕਲੀ, ਉਹ ਵੀ ਅੰਡਰ ਪ੍ਰੈਸ਼ਰ ਬਾਹਰ ਨਿਕਲੀ। ਸੋ ਮਤਲਬ ਇਹ ਇਸ਼ੂਜ਼ ਹੈਗੇ, ਗਵਰਨੈਂਸ ਦੇ ਇਸ਼ੂਜ਼ ਹੈ। ਤੇ ਪਰ ਫਿਰ ਮੈਂ ਸੋਚਦਾ ਜੀ, ਜੇ ਭਗਵੰਤ ਮਾਨ ਜੀ ਉਹ ਵੀ ਤਾਮਿਲਨਾਡੂ ਹੀ ਫਿਰ ਰਹੇ ਸੀ ਕੱਲ੍ਹ ਤੱਕ, ਤਾਂ ਕੱਲ੍ਹ ਪਰਸੋਂ ਤੱਕ ਉਹ ਵੀ ਕੱਲ੍ਹ ਹੀ ਆਏ ਹੈ।
आगे जान दे, आगे जान दे ऊपर।
ਤੇ ਫਿਰ ਜਿਹੜਾ ਡਰਾਮਾ ਉਹਨਾਂ ਨੇ ਰਚਿਆ ਵੀ ਦਸ ਕੱਟੇ ਉਹ ਆਟੇ ਦੇ ਤੇ ਕੋਈ ਬੋਤਲਾਂ ਪਾਣੀ ਦੇ ਹੈਲੀਕਾਪਟਰ ਤੋਂ ਸਿੱਟਤੀ, ਆਹ ਤਾਂ ਮਤਲਬ ਆਪਣੇ ਘਾਹ ਦੇ ਉੱਤੇ ਨਮਕ ਛਿੜਕਣ ਵਾਲੀ ਗੱਲ ਕੀਤੀ ਉਹਨਾਂ ਨੇ। ਸੋ ਇਹ ਇਸ਼ੂਜ਼ ਹੈ, ਬਟ ਹੁਣ ਮੌਕੇ ਤੇ ਅਸੀਂ ਖੜ੍ਹੇ ਹਾਂ, ਮਤਲਬ ਹੋਪਫੁਲੀ ਉਮੀਦ ਹੈ ਵੀ ਜਿਵੇਂ ਆਹ ਕਾਈ ਵਗੈਰਾ ਹੈ ਇਹਨੂੰ ਕਰ ਰਹੇ, ਮਤਲਬ ਪਿਛਲੇ ਅੱਧੇ ਘੰਟੇ ਤੱਕ ਹੀ ਆਲਰੇਡੀ ਫਲੋ ਜਿਹਾ ਬਣ ਗਿਆ ਪਾਣੀ ਦਾ, ਕਿਉਂਕਿ ਕਟਾਵ ਬਹੁਤ ਆ ਗਏ ਸੀਗੇ ਤੇ ਸਾਨੂੰ ਡਰ ਵੀ ਆ ਜੇ ਬੈਂਕ ਆ ਜਿਹੜਾ ਟੁੱਟ ਗਿਆ ਤੇ ਫਿਰ ਜਿਵੇਂ ਮੈਂ ਕਿਹਾ ਖੂਈਆਂ ਸਰਵਰ ਤੱਕ ਮਾਰ ਕਰਦਾ। ਖੂਈਆਂ ਦਾ ਇੱਧਰਲਾ ਪਾਸਾ ਆਲਰੇਡੀ ਮੇਰੇ ਖਿਆਲ ਹਜ਼ਾਰ ਹਜ਼ਾਰ ਇੱਕ ਏਕੜ ਤਾਂ ਆਲਰੇਡੀ ਪਾਣੀ ਦੇ ਥੱਲੇ ਹੈ, ਤੇ ਜੇ ਆਹ ਬੈਂਕ ਟੁੱਟ ਗਿਆ ਤਾਂ ਫਿਰ ਮਤਲਬ ਇਹ ਪਿੰਡ ਪਿੰਡ ਦੇ ਵਿੱਚ ਵੀ ਪਾਣੀ ਵੜ ਜੂਗਾ। ਸੋ ਐਂਡ ਪਿੰਡ ਮਤਲਬ ਅੱਗੇ ਫਿਰ ਆਪਣੇ ਆਪਣੇ ਦਲਮੀਰ ਦੌਲਤਪੁਰੇ ਦੀ ਵੀ, ਦੌਲਤਪੁਰੇ ਦਾ ਰਕਬਾ ਜਿਹੜਾ ਹਾਈਵੇ ਦੇ ਇੱਧਰਲੀ ਸਾਈਡ ਹੈ ਤੇ ਦੀਵਾਨ ਖੇੜੇ ਤੱਕ ਮਾਰ ਕਰ ਸਕਦਾ। ਸੋ ਅਗੇਨ ਪ੍ਰਸ਼ਾਸਨ ਵੀ ਮਤਲਬ ਲੇਟ ਸੀ ਹਰ ਕੰਮ ਦੇ ਵਿੱਚ।
ਕਾਫੀ ਸਾਲ ਪਹਿਲਾਂ ਸੀਤੋਵਾਲ ਇਹੀ ਹਾਲਾਤ ਬਣੇ ਸੀ, ਬਦਤਰ ਹਾਲਾਤ ਬਣੇ ਸੀ। ਇੱਥੇ ਅ, ਮਤਲਬ ਪਿੰਡਾਂ ਤੱਕ ਪਾਣੀ ਪਹੁੰਚ ਗਿਆ ਸੀਗਾ, ਲਗਭਗ ਕਾਫੀ ਪਿੰਡਾਂ ਤੱਕ ਆਪਣੇ ਏਰੀਏ ਦੇ ਵਿੱਚ। ਤੇ ਕੀ ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ ਸੀ? ਅੱਜ ਤੱਕ ਕੁਝ ਕੀਤਾ ਨਹੀਂ ਲੱਗਦਾ ਪ੍ਰਸ਼ਾਸਨ ਨੇ।
ਨਹੀਂ, ਆਪਾਂ ਸਿੱਖਦੇ ਨਹੀਂ ਨਾ, ਆ ਕੋਈ ਪਹਿਲੀ ਵਾਰ ਤਾਂ ਹੈ ਨਹੀਂ। ਹੁਣ ਜਿਹੜਾ ਇਸ ਵਾਰੀ ਮੀਂਹ ਪਿਆ, ਬਹੁਤ ਜ਼ਿਆਦਾ ਮੀਂਹ ਪਿਆ। ਅੱਜ ਮੈਂ ਹੁਣੇ ਆਹੀ ਗੱਲ ਕਰ ਰਿਹਾ ਸੀ ਵੀ ਮੈਂ ਉਹਨਾਂ ਨੂੰ ਐਸ ਡੀ ਓ ਸਾਹਿਬ ਨੂੰ ਕਿਹਾ ਵੀ ਜਿਵੇਂ ਹੀ ਮਸਲਾ ਸੋਲਵ ਹੁੰਦਾ ਹੈ, ਮੀਂਹ ਮਤਲਬ ਜਦੋਂ ਆਪਾਂ ਕੰਟਰੋਲ ਕਰ ਲਾਂਗੇ ਸਿਚੁਏਸ਼ਨ ਨੂੰ, ਉਹਦੇ ਬਾਅਦ ਮੈਂ ਕਿਹਾ ਵੀ ਮੈਨੂੰ ਤੁਹਾਡਾ ਪਲਾਨ ਦੱਸੋ, ਮੈਂ ਫੇਰ ਸਰਕਾਰ ਦੇ ਮਗਰ ਲੱਗਦਾ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਫੇਰ ਮੀਂਹ ਪੈ ਸਕਦਾ, ਅਗਲੇ ਸਾਲ ਇਸ ਤੋਂ ਜ਼ਿਆਦਾ ਪੈ ਸਕਦਾ। ਆ ਜਿਹੜੀ ਗਲੋਬਲ ਵਾਰਮਿੰਗ ਹੈ, ਤੁਸੀਂ ਹਿਮਾਚਲ ਦੇ ਵਿੱਚ ਵੇਖ ਰਹੇ ਹੋ, ਜੇ ਐਂਡ ਕੇ ਦੇ ਵਿੱਚ, ਜੰਮੂ ਦੇ ਵਿੱਚ ਮੈਂ ਅੱਜ ਅਖਬਾਰ 'ਚ ਪੜ੍ਹ ਰਿਹਾ ਸੀ ਵੀ ਸੌ ਸਾਲਾਂ ਬਾਅਦ ਇੰਨਾ ਮੀਂਹ ਪਿਆ ਇੰਨੇ ਘੱਟ ਟਾਈਮ ਦੇ ਵਿੱਚ।
ਬਿਲਕੁਲ ਬਿਲਕੁਲ
ਸੋ ਮੌਸਮ ਬਦਲ ਰਿਹਾ ਹੈ, ਮਤਲਬ ਸਾਰਾ ਪੈਟਰਨ ਬਦਲ ਰਿਹਾ ਹੈ। ਸਾਡੇ ਜਿਹੜੀ ਇੱਕ ਤਰੀਕ ਨੂੰ ਆਪਣੇ ਮੀਂਹ ਪਿਆ ਸੀਗਾ, ਇੱਕ ਤਰੀਕ ਨੂੰ ਉਹ ਕਿੰਨੇ ਘੱਟ ਟਾਈਮ ਦੇ ਵਿੱਚ ਕਿੰਨਾ ਜ਼ਿਆਦਾ ਮੀਂਹ ਪੈ ਗਿਆ ਮਤਲਬ। ਸੋ ਇਹ ਇਹ ਚੀਜ਼ਾਂ ਹੈਗੀ ਤੇ ਪਲੈਨਿੰਗ ਸੇਮ ਜਿਹੜੀ ਦਿੱਕਤ ਪਹਿਲੇ ਹੀ ਸੀਗੀ, ਸਈਦਾਂ ਨਹੀਂ ਤਾਂ ਵੈਸੇ ਹੀ ਸੇਮ ਤੋਂ ਮਰਿਆ ਹੋਇਆ ਤੇ ਹੁਣ ਸੇਮ ਹੋਰ ਵੱਧ ਜੂਗੀ।
ਬਿਲਕੁਲ।
ਸੋ ਬਹੁਤ ਕ੍ਰਿਟੀਕਲ ਇਸ਼ੂਜ਼ ਹੈਗੇ ਤੇ ਇਹਦੇ ਉੱਤੇ ਗੌਰ ਕਰਨ ਵਾਲੀ ਗੱਲ ਹੈ। ਇਹ ਜਿਵੇਂ ਮੈਂ ਕਿਹਾ ਜਵਾਕਾਂ ਦਾ ਖੇਡ ਨਹੀਂ ਹੈ, ਮਤਲਬ ਹੁਣ ਡਰਾਮੇਬਾਜ਼ੀ ਬਹੁਤ ਹੋ ਗਈ।
ओ ओ भैया,
ਹੁਣ ਵੀ ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਡੇਢ ਸਾਲ ਪਿਆ, ਅਗਲੇ ਸਾਲ ਦੀ ਤੇ ਐਟਲੀਸਟ ਨੀਂਹ ਤਾਂ ਰੱਖ ਦਿਓ ਪਲੈਨਿੰਗ।
ओ भैया, ओ मना
ਉਹਨਾਂ ਦਾ ਆਪ ਦਾ ਪਿੰਡ ਡੁੱਬਿਆ ਪਿਆ ਮੇਰੇ ਖਿਆਲ, ਮੈਂ ਅੱਜ ਪੜ੍ਹ ਰਿਹਾ ਸੀਗਾ ਮਾਨ ਸਾਹਿਬ ਦਾ। So these are situations government has to think about seriously.
ये हो रहा है के
ਪਾਣੀ ਕਿਵੇਂ ਆਪਾਂ ਰਿਲੀਜ਼ ਕਰਦੇ, ਬਹੁਤ ਸਾਰੇ ਪਹਿਲੂ ਹੈ ਇਹਦੇ ਤੇ। ਐਂਡ ਮਤਲਬ ਸਰਕਾਰ ਇਹਦੇ ਵਿੱਚ ਮੇਰੇ ਖਿਆਲ ਹਰ ਫਰੰਟ ਤੇ ਫੇਲ ਹੋਈ ਹੈ ਇਸ ਆ ਜਿਹੜੇ ਹੜ੍ਹ ਦੇ ਟਾਈਮ।
ਤੱਕ ਸਾਹਿਬ ਨੂੰ ਪਿਆ ਪਾਣੀ।
ਠੀਕ ਹੈ ਜੀ।
ਇੱਕ ਸੰਦੀਪ ਜੀ, ਪਿਛਲੇ ਲੰਬੇ ਸਮੇਂ ਤੋਂ ਜਿਹੜੀ ਸੇਮ ਨਾਲਿਆਂ ਦੀ ਸਫਾਈ ਨਹੀਂ ਹੋ ਪਾਈ, ਉਹਦੇ ਬਾਰੇ ਕੁਝ?
ਹਾਂਜੀ, ਨਹੀਂ, ਉਹ ਤਾਂ ਅਗੇਨ ਤੁਸੀਂ ਆ ਮਹਿਕਮੇ ਤੋਂ ਪੁੱਛਣ ਵਾਲੀ ਗੱਲ ਹੈ। ਬਹੁਤ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਮੈਂ ਤਾਂ ਤੁਹਾਨੂੰ ਕਹੂੰਗਾ, ਮੈਂ ਕੋਈ ਗੱਲ ਕਹੂੰਗਾ, ਲੋਕੀ ਸੌ ਇਲਜ਼ਾਮ ਲਾਣਗੇ ਵੀ ਐਸੇ ਹੈ, ਇਹ ਹੈ, ਉਹ ਹੈ। ਤੁਸੀਂ ਰਿਕਾਰਡ ਕਢਾਓ ਵੀ ਆ ਪਿਛਲੇ ਸਾਲ ਸਫਾਈ ਕਿੰਨੇ ਦੇ ਵਿੱਚ ਕਿੰਨਾ, ਮਤਲਬ ਕਿੰਨਾ ਪੈਸਾ ਖਰਚਾ ਗਿਆ ਸੀ, ਕਿੱਥੇ ਸਫਾਈ ਹੋਈ ਸੀ। ਤੁਸੀਂ ਰਿਕਾਰਡ ਕਢਾ ਲਓ ਤੇ ਇਮੀਡੀਏਟਲੀ ਮਤਲਬ ਸਾਰਾ ਕੁਝ ਹੀ ਕਲੀਅਰ ਹੋ ਜਾਊਗਾ। ਜੇ ਪਿਛਲੇ ਸਾਲ ਸਫਾਈ ਹੋਈ ਸੀ, ਆ ਕੀ ਹੈ, ਠੀਕ ਹੈ, ਮਤਲਬ ਇਹਦੇ ਵਿੱਚ ਸਾਰੀ ਕੁਝ ਸਾਰੀ ਗੱਲ ਹੀ ਆ ਜਾਂਦੀ ਹੈ।
ਕਿਉਂਕਿ ਅਗਰ ਸਫਾਈ ਸਮੇਂ ਸਿਰ ਹੋਈ ਹੁੰਦੀ ਤਾਂ ਅੱਜ ਇਹ ਨੌਬਤ ਨਹੀਂ ਆਉਂਦੀ ਸੀ, ਪਾਣੀ ਦਾ ਫਲੋ ਨਹੀਂ ਰੁਕਦਾ।
ਬਿਲਕੁਲ, ਮਤਲਬ ਇਸ ਚੋਕ ਪੁਆਇੰਟ ਦੇ ਉੱਤੇ ਆ ਦਿੱਕਤ ਨਹੀਂ ਆਣੀ ਸੀ।
ਠੀਕ, ਇਹ ਸੀ ਵਿਧਾਇਕ ਸੰਦੀਪ ਜਾਖੜ ਜੀ।
ਵਿਧਾਇਕ ਸੰਦੀਪ ਜਾਖੜ ਅਬੋਹਰ ਦੇ, ਜੋ ਤੁਸੀਂ ਅੱਗਾ ਗੱਲਬਾਤ ਸੁਣੀ ਇਹਨਾਂ ਨੇ, ਜੋ ਇਹਨਾਂ ਨੇ ਗੱਲਬਾਤ ਆਪਦੇ ਵਾਸਤੇ ਦੱਸਿਆ, ਪਿੰਡ ਵਾਸੀ ਆਪਦੇ ਵਾਸਤੇ ਲੱਗੇ ਨੇ।
ਤੇ ਤੁਸੀਂ ਦੇਖ ਰਹੇ ਹੋ ਵੀ ਆਪਣੇ ਲੈਵਲ ਦੇ ਉੱਤੇ ਜਿਹੜਾ ਹੈ ਪਿੰਡ ਵਾਸੀ ਜਿਹੜਾ ਹੈ ਲੱਗੇ ਹੋਏ ਨੇ ਵੀ ਆਉਣ ਵਾਲੇ ਸੰਕਟ ਤੋਂ ਬਚਣ ਦੇ ਲਈ ਹਰ ਸੰਭਵ ਜਿਹੜੇ ਪ੍ਰਯਾਸ ਕੀਤੇ ਜਾ ਰਹੇ ਹੈ ਤੇ ਵਿਧਾਇਕ ਸੰਦੀਪ ਜਾਖੜ ਜੀ ਵੱਲੋਂ ਜਿਹੜਾ ਹੈ ਨਿਗਰਾਨੀ ਵੀ ਕੀਤੀ ਜਾ ਰਹੀ ਹੈ ਪੂਰੇ ਕੰਮਕਾਜ ਦੀ।
ਪ੍ਰਸ਼ਾਸਨ ਤੇ ਇਹਨਾਂ ਨੇ ਕਿਹਾ ਸਾਨੂੰ ਕੋਈ ਹੈਲਪ ਨਹੀਂ ਮਿਲੀ ਹੈ। ਸਾਨੂੰ ਪੁੱਛਣੇ ਪਹੁੰਚੇ ਇੱਥੇ ਤੇ ਕੀ ਪੰਚਾਇਤ ਤੋਂ ਕੌਣ ਆਇਆ ਜੀ? ਹੈ ਕੋਈ?
ਸਰਪੰਚ ਸਾਹਿਬ, ਤੁਸੀਂ ਦੇਖ।